ਜਿਹੜੇ ਨੋਟ ਬਦਲੀ ਕਰਨ ਦਾ ਰਿਜ਼ਰਵ ਬੈਂਕ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ, ਚੰਡੀਗੜ੍ਹ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਏਜੰਟਾਂ ਉੱਥੇ ਦਰਜਨਾਂ ਦੀ ਗਿਣਤੀ 'ਚ ਖੜੇ। ਮੈਂ ਬੜੇ ਔਖੇ ਕਿਸੇ ਕੋਲ 10,000 ਰੁਪਏ ਅਰੇਂਜ ਕੀਤੇ, 2-2 ਹਜ਼ਾਰ ਰੁਪਏ ਦੇ, ਉਹ ਵੀ ਬੈਂਕ ਤੋਂ ਹੀ ਕੀਤੇ। ਨਹੀਂ, 10-10,000, 10,000 ਰੁਪਏ ਇਕੱਠਾ ਕੀਤਾ। ਮੈਂ ਖੁਦ ਸੀਕ੍ਰੇਟ ਕੈਮਰਾ ਸਟਿੰਗ ਆਪਰੇਸ਼ਨ ਕੀਤਾ। ਸੈਟਿੰਗ ਹੋਈ, ਮੇਰੇ ਤੋਂ 3000 ਮੰਗੇ ਉਹਨਾਂ ਨੇ ਕਿ 7000 ਦੇਵਾਂਗੇ। ਅਖੀਰ ਨੂੰ ਫਿਰ ਮੈਂ ਲਾਲਚ ਦਿੱਤਾ, ਯਾਰ ਪੈਸਾ ਤਾਂ ਮੇਰੇ ਕੋਲ ਵੱਧ ਹੈ। ਫਿਰ ਕਹਿੰਦੇ ਅਸੀਂ 20% ਕੱਟਾਂਗੇ, ਤੈਨੂੰ 8000 ਰੁਪਏ ਮੋੜ ਦਾਂਗੇ। ਮੈਂ ਕਿਹਾ ਵੀ ਮੈਂ ਹੁਣ ਤਾਂ ਕਰਾਣੇ 10,000 ਰੁਪਇਆ, ਮੇਰੇ ਘਰੇ ਇੰਨੇ ਲੱਖ ਰੁਪਏ ਹੋਰ ਪਿਆ। ਮੈਂ ਕਿਹਾ ਮੈਂ ਪ੍ਰਾਪਰਟੀ ਡੀਲਰ ਹਾਂ, ਵੀ ਮੇਰੇ ਕੋਲ ਇੰਨੇ ਲੱਖ ਰੁਪਏ ਹੋਰ ਪਿਆ ਬਲੈਕ ਮਨੀ, ਉਹ ਰਿਸਕ ਨਹੀਂ, ਇਹਨੇ ਕਰ ਦਾਂਗੇ। ਮੈਂ ਕਿਹਾ ਜੇ ਤੂੰ ਮੇਰੇ 2 ਲੱਖ ਵੀ ਕਰਵਾ ਦਿੱਤੇ, 2 ਲੱਖ ਕਿਹਾ ਸੀ ਮੈਂ, ਤਾਂ ਇੱਕ ਪੋਲੀਟੀਕਲ ਪਾਰਟੀ ਦੇ ਪਏ ਆ ਮੇਰੇ ਕੋਲ ਪੈਸੇ, ਨੇਤਾ ਦੇ 2 ਕਰੋੜ ਰੁਪਇਆ, ਮੈਂ ਉਹਦੇ ਵੀ ਕਰਾ ਦਾਂਗਾ।
ਕਿੰਨੇ ਨੋਟ ਕਿੰਨੇ ਆ? 10,000।
ਹਾਂ, ਹੁਣ 10,000 ਹੈ। ਜੇ ਕੋਈ ਸੈਟਿੰਗ ਵਧੀਆ ਹੁੰਦੀ ਹੈ, ਫਿਰ 2 ਲੱਖ ਲਾਈ ਕਿਸੇ ਕੋਲੇ।
ਉਹ ਤਾਂ ਲਿਆਈ ਹੋ ਭਾਜੀ, ਜਦੋਂ ਮਰਜ਼ੀ ਨੰਬਰ ਲਾਇਓ ਜੀ, ਕੋਈ ਚੱਕਰ।
ਹੋਰ ਤੋਂ ਹੋਰ ਵਧੀਆ ਹੁੰਦੇ ਆ, ਫਿਰ ਕਿਸੇ ਦੇ ਪ੍ਰਾਪਰਟੀ ਦੇ 2 ਕਰੋੜ ਪਏ।
ਕੋਈ ਗੱਲ ਨਹੀਂ ਭਾਜੀ, ਤੁਸੀਂ ਲਿਆਓ, ਆਪਾਂ ਕਰ ਦਾਂਗੇ, ਸਾਨੂੰ ਕੋਈ ਚੱਕਰ ਨਹੀਂ ਹੈ। ਜਿਹੜਾ ਮਰਜ਼ੀ ਦੇ ਦਿਓ ਭਾਜੀ। ਕਿੱਥੋਂ ਆਏ ਤੁਸੀਂ? ਕੋਈ ਗੱਲ ਨਹੀਂ, ਸਲਾਹ ਕਰ ਲਓ, ਨੰਬਰ ਤੁਹਾਡੇ ਕੋਲ ਆ ਗਿਆ, ਹੋਰ ਹੋਏ ਹੋਰ ਦੱਸ ਦਿਓ, ਉਹ ਕੋਈ ਚੱਕਰ ਨਹੀਂ।
ਇਹਦੇ ਨੇੜੇ ਤੇੜੇ ਦੇ ਜੋ ਤੁਸੀਂ।
ਸਕੈਨਰ ਖੋਲ ਦੇ। ਹਾਂਜੀ ਭਾਜੀ, ਚੰਡੀਗੜ੍ਹ ਹੀ ਕਰਨੀ ਆ। ਆ ਵਾ ਭਾਜੀ। ਆਹ ਸੇਫ ਨਹੀਂ ਸੀਗਾ ਭਾਜੀ, ਇੱਥੇ ਤਾਂ ਤੁਹਾਡਾ ਸਕੈਨ ਕਰਨਾ ਬੈਕ ਮਾਰੋ।
ਕਰ ਦਿਓ, 500 ਦੇ ਕਰ ਦਿਓ, ਫਿਰ ਅਰਬਾਂ ਰੁਪਏ ਨਵੇਂ ਨੋਟਾਂ ਛਾਪਣ ਤੇ ਲਾ ਦਿਓ। ਜਦੋਂ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਮੋਦੀ ਸਰਕਾਰ ਨੂੰ, ਫਿਰ ਕਹਿੰਦੇ 2000 ਦੇ ਨੋਟ ਵੀ ਬੰਦ ਕਰ ਦਿਓ। ਠੀਕ ਹੈ, ਕਾਲਾ ਧਨ ਜਿਹਨੇ ਐਡਜਸਟ ਕਰਨਾ ਨਹੀਂ ਕਰ ਲਿਆ। ਹੁਣ 2000 ਦੇ ਨੋਟ ਹਲੇ ਵੀ ਬਹੁਤ ਸਾਰੀ ਬਲੈਕ ਮਨੀ ਲੋਕਾਂ ਕੋਲ ਪਈ ਸੀ।
ਬਹੁਤ ਜ਼ਿਆਦਾ।
ਤੇ ਜਿਹੜੇ ਇੱਕ ਨੰਬਰ ਐਡਜਸਟ ਨਹੀਂ ਕਰ ਸਕੇ, ਉਹ ਸਰਕਾਰ ਸਮੇਂ-ਸਮੇਂ ਤੇ ਟਾਈਮ ਵਧਾਉਂਦੀ ਰਹਿੰਦੀ ਹੈ, ਕੋਈ ਗੱਲ ਨਹੀਂ। ਹੁਣ ਜਿਹੜਾ ਗਰੀਬ ਬੰਦਾ, ਮੇਰੇ ਤੇ ਤੁਹਾਡੇ ਵਰਗਾ ਆਮ ਬੰਦਾ ਹੈ, ਅਸੀਂ ਕਿੰਨੇ ਕੁ ਨੋਟ ਆਪਣੇ ਘਰ 2000 ਦੇ ਛਪਾ ਕੇ ਰੱਖ ਲਾਂਗੇ?
ਨਹੀਂ ਹੋਣੇ।
ਉਹਦਾ ਕੋਈ ਬੰਦਾ ਵਿਚਾਰਾ NRI ਬੈਠਾ, ਰੱਖ ਕੇ ਭੁੱਲ ਗਿਆ ਜਾਂ ਤਾਂ ਇੰਡੀਆ ਚੱਕਣ ਲੱਗਿਆ, ਉਹ ਹੋਣਾ ਕੋਈ 2, 4, 5% ਬੰਦੇ। ਤੁਸੀਂ Reserve Bank of India sector 17 Chandigarh ਦੇ ਬਾਹਰ ਲਾਈਨ 'ਚ ਦੇਖ ਕੇ ਆਓ, ਲੇਬਰ ਕਰਨ ਵਾਲੇ, ਬਰਤਨ ਸਾਫ਼ ਕਰਨ ਵਾਲੇ, ਲੋਕਾਂ ਦੇ ਘਰਾਂ 'ਚ ਝਾੜੂ ਮਾਰਨ ਵਾਲੇ, ਰਿਕਸ਼ਾ ਚਲਾਉਣ ਵਾਲੇ, ਪੈਂਚਰ ਲਗਾਉਣ ਵਾਲੇ ਲਾਈਨਾਂ 'ਚ ਖੜੇ ਆ।
ਹਾਂ, ਕਿੰਨੇ ਆ?
ਪਹਿਲਾਂ ਹੁਣ ਤੁਸੀਂ ਕਰਾ ਦੋਗੇ?
ਕਰਾ ਰਹੇ ਆ, ਤਾਂ ਹੀ ਪੁੱਛ ਰਹੇ ਆ।
ਰੇਟ ਕਿਆ ਚੱਲਦਾ?
1600 ਰੁਪਏ ਮਿਲਦੇ 2000, ਥੋੜਾ ਥੋੜਾ ਲੈ ਲਓ।
1600? 1600 ਜ਼ਿਆਦਾ ਯਾਰ।
ਕਿੰਨੇ ਨੋਟ ਕਿੰਨੇ ਆ?
ਹੁਣ ਤਾਂ ਹੈਗੇ
10,000।
ਹਾਂ, ਹੁਣ 10,000 ਹੈ। ਜੇ ਕੋਈ ਸੈਟਿੰਗ ਵਧੀਆ ਹੁੰਦੀ ਹੈ, ਫਿਰ 2 ਲੱਖ ਲਾਈ ਕਿਸੇ ਕੋਲੇ।
ਉਹ ਤਾਂ ਲਿਆਈ ਹੋ ਭਾਜੀ, ਜਦੋਂ ਮਰਜ਼ੀ ਨੰਬਰ ਲਾਇਓ ਜੀ, ਕੋਈ ਚੱਕਰ।
ਹੋਰ ਤੋਂ ਹੋਰ ਵਧੀਆ ਹੁੰਦੇ ਆ, ਫਿਰ ਕਿਸੇ ਦੇ ਪ੍ਰਾਪਰਟੀ ਦੇ 2 ਕਰੋੜ ਪਏ।
ਕੋਈ ਗੱਲ ਨਹੀਂ ਭਾਜੀ, ਤੁਸੀਂ ਲਿਆਓ, ਆਪਾਂ ਕਰ ਦਾਂਗੇ, ਸਾਨੂੰ ਕੋਈ ਚੱਕਰ ਨਹੀਂ ਹੈ।
ਰੇਟ ਦੱਸੋ ਕਿਆ?
8200 ਲਾ ਦੂੰਗਾ ਭਾਜੀ ਲਾਸਟ। ਹੁਣ ਤੁਸੀਂ ਦੇਖ ਲਓ ਬਣਾਉਂਦੇ।
ਘੱਟ ਕਰ ਦਿੰਦੇ।
ਕਿੰਨੇ?
10,000 ਤੋਂ ਉਹਨੇ 2000 ਕਿਹਾ ਸੀ, ਫਿਰ ਹਜੇ ਵੱਧ ਆ, ਫਿਰ ਹੋਰ ਘੱਟ ਕਰ ਦਿੰਦੇ।
ਅਰੇ ਗਲਤ ਦੱਸਿਆ ਹੀ ਨਹੀਂ ਆ ਤਾਂ ਮਾਨ ਹੈ ਤੁਹਾਡਾ ਸਰ।
ਅੱਛਾ, ਗੱਲ ਸੁਣੋ, ਗੱਲ ਸੁਣੋ, ਗੱਲ ਸੁਣੋ।
8200 ਤੁਹਾਨੂੰ ਲਾਸਟ ਹੀ ਦੱਸਿਆ, 400 ਰੁਪਏ ਨੋਟ ਕੱਟ ਰਹੇ, ਪੇਮੈਂਟ ਹੁਣੇ ਦੇ ਦਿਓ।
ਸਾਡੇ ਵੱਲੋਂ ਕੋਈ ਪ੍ਰੂਫ ਤਾਂ ਨਹੀਂ ਚਾਹੀਦਾ?
ਹਾਂਜੀ, ਕੁਛ ਨਹੀਂ ਚਾਹੀਦਾ ਭਾਜੀ, ਪੇਮੈਂਟ ਹੁਣੇ ਲਓ, ਨੋਟ ਦਿਓ, ਨੋਟ ਚੱਕੋ ਤੁਸੀਂ।
ਕੋਈ ਆਧਾਰ ਕਾਰਡ, ਕੋਈ ਹੋਰ ਤਾਂ ਨਹੀਂ ਚਾਹੀਦਾ? ਕਿੰਨੇ ਦਓਗੇ 10,000 ਦੇ?
8200 ਮਿਲਣਾ ਲਾਸਟ ਭਾਜੀ, ਬਾਕੀ ਤੁਹਾਡੀ ਮਰਜ਼ੀ ਹੈ।
8200 ਲੈ ਲਈ। ਮੰਮੀ ਦਾ ਨਹੀਂ ਗੁੱਸੇ ਹੋਏਗੀ ਤੇਰੇ?
ਮਰਜ਼ੀ ਤੁਹਾਡੀ ਹੈ ਭਾਜੀ, ਲਾਈਨ ਦੇਖੋ, ਨੰਬਰ ਹੀ ਨਹੀਂ ਆਣਾ, ਜਿੰਨਾ ਮਰਜ਼ੀ ਜ਼ੋਰ ਲਾਈ ਰੱਖੋ ਤੁਸੀਂ।
ਨਹੀਂ, ਮੰਮੀ ਦਾ ਨਹੀਂ, ਪਰ ਆਧਾਰ ਕਾਰਡ ਵਗੈਰਾ ਕੁਝ ਨਹੀਂ ਚਾਹੀਦਾ ਤਾਂ ਅੱਛਾ, ਖਾਤਾ ਕੋਈ ਨਹੀਂ ਚਾਹੀਦਾ?
ਕੁਛ ਨਹੀਂ ਚਾਹੀਦਾ, ਉਹ ਤਾਂ ਅੰਦਰ ਚਾਹੀਦਾ, ਉਹਦੇ ਲਈ ਤੁਹਾਨੂੰ ਸਵੇਰੇ 4 ਵਜੇ ਆਉਣਾ ਪੈਣਾ। ਕਿਹੜੇ ਨੋਟ ਭਾਜੀ? 31 ਦਸੰਬਰ ਕਹਿ ਰਹੇ ਆ ਅਜੇ ਤਾਂ ਫਿਲਹਾਲ
ਨਹੀਂ, ਅੱਜ ਤਾਂ ਮੈਂ ਦੇ ਦਿੰਦਾ 10,000, ਫਿਰ ਜੇ 2 ਲੱਖ ਲੈਣੇ ਹੋਏ?
ਲੈ ਆਈਓ, ਕੋਈ ਚੱਕਰ ਨਹੀਂ ਭਾਜੀ। ਬਸ ਆ ਜੇ ਅਕਾਊਂਟ ਚ ਅੱਗੇ ਹੋ ਗਏ ਨਾ, ਰੇਟ ਥੋੜਾ ਬਹੁਤਾ ਵੱਧ ਸਕਦਾ, ਉਹ ਨਹੀਂ ਕੋਈ ਗੱਲ ਹੈ।
ਜੇ ਅਕਾਊਂਟ 'ਚ?
ਅਕਾਊਂਟ 'ਚ ਹੋਣੇ ਹੋਏ ਨਾ, ਰੇਟ ਵੱਧ ਘੱਟ ਸਕਦਾ, ਉਦਾਂ ਨਹੀਂ ਕੋਈ ਚੱਕਰ।
ਹਾਂ, ਮੰਮੀ ਤਾਂ ਨਹੀਂ ਗੁੱਸੇ ਹੋਏਗੀ ਤੇਰੀ? 82 ਲੈ ਲਈ ਹੈ ਪੱਕਾ?
ਭਾਜੀ ਮੰਮੀ ਨੂੰ ਲਾਈਨ ਦਿਖਾਓ, ਦੇਖੋ ਕਿਵੇਂ ਲੱਗੀ ਹੋਈ ਹੈ।
ਉਹ ਲੈਣ ਕਿਹੜੀ ਨੰਬਰ ਦਿਓ, ਨੰਬਰ ਦਿਓ। ਲੈਣ ਕਿਹੜੀ ਨਹੀਂ, ਮੈਂ ਕਿੱਦਾਂ ਲਿਖਾਂ ਯਾਰ?
ਨੰਬਰ ਲਿਖ ਲਓ,
ਮੈਂ ਲਿਖੂੰਗਾ। ਬੋਲੇ ਬੋਲੇ।
95178 17580।
95 178 17580।
80 ਆਸ਼ੂ ਦੇ ਦਵਾਂ ਪੇਮੈਂਟ?
ਕਿਆ ਨਾਮ ਹੈ? ਯਾਰ, ਕਿੰਨੇ ਕਰੀਏ? 10,000 ਦੇ ਘੱਟ ਦਈਏ।
10 ਦੇ 8200 ਮਿਲੂਗੇ, 8 ਦੇ 8200 ਥੋੜੀ ਮਿਲੂਗੇ ਭਾਜੀ।
ਹਾਂ, ਮੈਂ ਮੰਨ ਜਾਂ 2 ਰੁਪਏ ਲੈ ਲਈਏ, ਲੈ ਲਈ ਵੈਸੇ ਹੈ।
ਲੈ ਦੇ ਦਿਓ, ਸਕੈਨਰ ਦੇ ਦਿਓ ਆਪਣਾ, ਸਕੈਨਰ ਦੇ ਦਿਓ।
ਕਰਨੇ ਕਿਹੜਾ?
ਆਨਲਾਈਨ ਗੂਗਲ ਪੇ, ਪੇਟੀਐਮ।
ਗੂਗਲ ਪੇ ਕਰੂੰਗਾ
ਸਕਾਈ ਹਾਈ ਇਮੀਗ੍ਰੇਸ਼ਨ ਆਫਿਸ ਜਾਣਾ, ਦੱਸ ਸਕਦੇ ਪਲੀਜ਼?
ਕਿਹੜੇ ਵਾਲੇ?
Sky high immigration.
ਯਾਰ। ਕੈਸ਼ ਦੇ ਦੇ।
ਮੈਡਮ ਅੰਦਰ ਹੀ ਹੈ, ਇੱਧਰ ਹੀ ਹੈ ਸਾਰੇ ਇਮੀਗ੍ਰੇਸ਼ਨ ਵਾਲੇ, ਇੱਧਰ ਚੈੱਕ ਕਰ ਲਓ।
ਕੈਸ਼ ਨਹੀਂ ਹੈਗਾ ਭਾਜੀ? ਕੈਸ਼ ਨਹੀਂ ਆ।
ਗੂਗਲ ਪੇ, ਪੇਟੀਐਮ ਹੋ ਗਿਆ।
ਇੱਕ
ਕਹਿੰਦਾ ਜਿਹੜਾ ਮਰਜ਼ੀ ਦੇ ਦਿਓ ਭਾਜੀ, ਆਨਲਾਈਨ ਪੇਮੈਂਟ ਹੁਣੇ ਚੱਲ ਜਾਣੀ ਇੱਕ ਮਿੰਟ 'ਚ।
ਮਿੰਟ, ਮੈਂ ਕਰਦਾ ਯਾਰ। ਮੇਰਾ ਫੋਨ ਆ ਜਾਂਦਾ, ਹੁਣ ਲੋੜ ਨਹੀਂ ਹੱਥ ਮੈਂ ਕਰ ਲੈਣਾ। ਪੇਟੀਐਮ ਕਰਾਂ ਜਾਂ ਗੂਗਲ ਕਰਾਂ?
ਪੇਟੀਐਮ ਦਾ ਦੇ ਦਿਓ,
ਮੈਂ ਦੇਖਣਾ। ਗੂਗਲ ਪੇ ਵੀ ਨਹੀਂ।
ਜਿਹੜਾ ਮਰਜ਼ੀ ਦੇ ਦਿਓ ਭਾਜੀ। ਕਿੱਥੋਂ ਆਏ ਤੁਸੀਂ?
ਮੌਲੀ ਨਹੀਂ
ਕੋਈ ਗੱਲ ਨਹੀਂ, ਸਲਾਹ ਕਰ ਲਓ, ਨੰਬਰ ਤੁਹਾਡੇ ਕੋਲ ਆ ਗਿਆ, ਹੋਰ ਹੋਏ ਹੋਰ ਦੱਸ ਦਿਓ, ਉਹ ਕੋਈ ਚੱਕਰ ਨਹੀਂ।
ਨਾ ਨਾ ਨਾ। ਇੱਕ ਮਿੰਟ, ਇਹ ਤੇ ਨੇੜੇ ਤੇੜੇ ਤੇ ਹੀ ਹੋ ਤੁਸੀਂ?
ਸਕੈਨਰ ਖੋਲ ਦੇ। ਹਾਂਜੀ ਭਾਜੀ, ਚੰਡੀਗੜ੍ਹ ਹੀ ਰਹਿੰਦੇ ਆ।
ਕਿੱਥੋਂ ਖੁੱਲਦਾ ਸਕੈਨਰ?
ਆ ਵਾ ਭਾਜੀ, ਉਹ ਆ ਸੀਟ ਨਹੀਂ ਸੀਗਾ ਭਾਜੀ ਇੱਥੇ ਤਾਂ ਤੁਹਾਡਾ ਤੁਸੀਂ ਸਕੈਨ ਕਰਨਾ, ਬੈਕ ਮਾਰੋ, ਇੱਥੇ ਆਣਾ ਸਕੈਨਰ ਤੁਹਾਡਾ। ਲਓ ਜੀ,
ਦੇਖੋ ਬੜਾ ਜਨਾਬ
ਕੋਈ ਚੱਕਰ ਨਹੀਂ ਭਾਜੀ, ਆ ਜਾਓ।
ਹੋ ਗਿਆ। 10 ਹੈ, 5 ਨੋਟ ਹੈ।
ਨੇ ਇੱਕ ਬਹੁਤ ਵੱਡਾ ਸਟਿੰਗ ਆਪਰੇਸ਼ਨ ਕੀਤਾ ਹੈ 2000 ਨੋਟਾਂ ਦੀ, ਜਿਵੇਂ ਮੋਦੀ ਸਰਕਾਰ ਵੱਲੋਂ ਬੰਦ ਕਰ ਦਿੱਤੇ ਗਏ ਨੇ, ਪਰ ਬੈਂਕ ਨੂੰ ਵਾਪਸ ਕਰਨ ਦੇ ਲਈ ਉਹਦੇ 'ਚ ਕਿਵੇਂ ਲੋਕਾਂ ਦੇ ਨਾਲ ਜਿਹੜਾ ਰਿਸ਼ਵਤ ਲਈ ਜਾ ਰਹੀ ਹੈ ਕਿ 10,000 ਪਿੱਛੇ ਤੁਹਾਨੂੰ 8200 ਮਿਲੇਗਾ, ਲੱਖ ਪਿੱਛੇ ਤੁਹਾਨੂੰ 82,000 ਮਿਲੇਗਾ ਤੇ ਸਿੱਧਾ ਹੀ ਨਾ ਕੋਈ ਆਧਾਰ ਕਾਰਡ ਦੀ ਲੋੜ ਹੈ, ਕਿਉਂਕਿ SBI bank ਦੀਆਂ ਕੁਝ ਕੰਡੀਸ਼ਨਾਂ ਵੀ ਇੱਕ ਦਿਨ ਦੇ ਵਿੱਚ 10,000 ਜਾਂ 2000 note ਕਿ ਕਿੰਨੇ ਕਿੰਨੇ ਬਦਲਾ ਸਕਦੇ ਆ, ਪਰ ਇਹਦੇ ਵਿੱਚ ਭਾਵੇਂ ਤੁਸੀਂ ਕਰੋੜਾਂ ਰੁਪਇਆ ਲੈ ਆਓ, ਤੁਹਾਡਾ ਉੱਥੇ ਜਿਹੜੇ ਏਜੰਟ ਖੜੇ ਨੇ ਉਹਨਾਂ ਨੇ ਅਖਬਾਰਾਂ 'ਚ ਇਸ਼ਤਿਹਾਰ ਵੀ ਦੇ ਦਿੱਤਾ ਕਿ ਸਾਡੇ ਨਾਲ ਸੰਪਰਕ ਕਰੋ, ਅਸੀਂ ਤੁਹਾਡੇ ਪੈਸੇ ਸਾਰੇ ਬਦਲਾਵਾਂਗੇ।
Reserve bank of India ਦੀ ਹੈਗੀ ਹੈ, ਹਾਂ।
ਇਹ ਕਿਵੇਂ ਹੈ ਔਰ ਵੇਖੋ ਸਰਕਾਰ ਕਿਵੇਂ ਰਲੀ ਹੋਈ ਹੈ। ਗੱਲਬਾਤ ਕਰਦੇ ਆ ਸਤਨਾਮ ਜੀ ਨਾਲ। ਵੀਰ ਜੀ, ਕੀ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਪਹਿਲੀ ਗੱਲ ਤਾਂ ਸਭ ਤੋਂ ਵੱਡਾ ਢੋਂਗ ਤੇ ਫਰਾਡ ਆਪਣੇ ਦੇਸ਼ ਨਾਲ ਹੋਇਆ ਨੋਟਬੰਦੀ। 1000 ਦੇ ਨੋਟ ਬੰਦ ਕਰ ਦਿਓ, 500 ਦੇ ਕਰ ਦਿਓ, ਫਿਰ ਅਰਬਾਂ ਰੁਪਏ ਨਵੇਂ ਨੋਟਾਂ ਛਾਪਣ ਤੇ ਲਾ ਦਿਓ। ਜਦੋਂ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਮੋਦੀ ਸਰਕਾਰ ਨੂੰ, ਫਿਰ ਕਹਿੰਦੇ 2000 ਦੇ ਨੋਟ ਵੀ ਬੰਦ ਕਰ ਦਿਓ। ਠੀਕ ਹੈ, ਕਾਲਾ ਧਨ ਜਿਹਨੇ ਐਡਰੈਸ ਕਰਨਾ ਨਹੀਂ ਕਰ ਲਿਆ। ਹੁਣ 2000 ਦੇ ਨੋਟ ਹਲੇ ਵੀ ਬਹੁਤ ਸਾਰੀ ਬਲੈਕ ਮਨੀ ਲੋਕਾਂ ਕੋਲ ਪਈ ਸੀ ਤੇ ਜਿਹੜੇ ਇੱਕ ਨੰਬਰ ਐਡਜਸਟ ਨਹੀਂ ਕਰ ਸਕੇ, ਉਹ ਸਰਕਾਰ ਸਮੇਂ-ਸਮੇਂ ਦੇ ਟਾਈਮ ਵਧਾਉਂਦੀ ਰਹਿੰਦੀ ਹੈ, ਕੋਈ ਗੱਲ ਨਹੀਂ।
ਬਹੁਤ ਜ਼ਿਆਦਾ,
ਹੁਣ ਜਿਹੜਾ ਗਰੀਬ ਬੰਦਾ, ਮੇਰੇ ਤੇ ਤੁਹਾਡੇ ਵਰਗਾ ਆਮ ਬੰਦਾ ਹੈ, ਅਸੀਂ ਕਿੰਨੇ ਕੁ ਨੋਟ ਆਪਣੇ ਘਰ 2000 ਦੇ ਛਪਾ ਕੇ ਰੱਖ ਲਾਂਗੇ?
ਨਹੀਂ ਹੋਣੇ।
ਉਹਦਾ ਕੋਈ ਬੰਦਾ ਵਿਚਾਰਾ NRI ਬੈਠਾ ਰੱਖ ਕੇ ਭੁੱਲ ਗਿਆ ਜਾਂ ਤਾਂ ਇੰਡੀਆ ਚੱਕਣ ਲੱਗਿਆ, ਉਹ ਹੋਣਾ ਕੋਈ 2-4-5% ਬੰਦੇ। ਤੁਸੀਂ Reserve Bank of India sector 17 Chandigarh ਦੇ ਬਾਹਰ ਲਾਈਨ 'ਚ ਦੇਖ ਕੇ ਆਓ, ਲੇਬਰ ਕਰਨ ਵਾਲੇ, ਬਰਤਨ ਸਾਫ਼ ਕਰਨ ਵਾਲੇ, ਲੋਕਾਂ ਦੇ ਘਰਾਂ 'ਚ ਝਾੜੂ ਮਾਰਨ ਵਾਲੇ, ਰਿਕਸ਼ਾ ਚਲਾਉਣ ਵਾਲੇ, ਪੈਂਚਰ ਲਗਾਉਣ ਵਾਲੇ ਲਾਈਨਾਂ 'ਚ ਖੜੇ ਆ।
ਉਹ ਵੱਡੇ ਘਰਾਂ ਦੇ ਲੋਕ
ਨਾ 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 ਨਾ, ਉਹਨਾਂ ਕੋਲ ਨੋਟ ਕਿੱਥੋਂ ਆ ਗਏ 2000 ਦੇ?
ਨਹੀਂ, ਵੱਡੇ ਘਰਾਂ ਦੇ ਲੈ ਕੇ ਆਏ ਆ।
ਹਾਂ, ਕੁਝ ਵੱਡੇ ਘਰਾਂ ਦੇ ਆ, ਕੁਝ ਦਿਹਾੜੀ ਤੇ ਲਿਆਂਦੇ ਹੋਏ ਆ।
ਅੱਛਾ।
ਹਾਂਜੀ, ਕਿ ਉਹ ਲਾਈਨ 'ਚ ਖੜ ਕੇ ਪਹਿਲੇ ਹੀ ਬੁੱਕ ਕਰ ਲਓ, ਸਵੇਰੇ 4 ਵਜੇ ਲਾਈਨ ਲੱਗ ਜਾਂਦੀ ਹੈ। ਜੇ ਹੁਣ ਤੁਸੀਂ ਜਾਣਾ ਬਦਲੀ ਕਰਨਾ, ਤੁਸੀਂ ਕਹਣਾ ਉਹਨਾਂ ਨੇ ਏਜੰਟ ਨੇ ਕਹਣਾ ਲਾਈਨ 'ਚ ਲੱਗਦੇ ਸਭ ਤੋਂ ਪਿੱਛੇ, ਮੈਂ ਤਾਂ ਸਵੇਰੇ 4 ਵਜੇ ਦਾ ਖੜਾ, ਮੈਂ 6 ਵਜੇ ਦਾ ਖੜਾ, ਬੈਂਕ ਤਾਂ 10 ਵਜੇ ਖੁੱਲਣਾ। ਜਦੋਂ 10 ਵਜੇ ਜਾਂ 9 ਵਜੇ ਪਿੱਛੇ ਆ ਕੇ ਖੜ ਗਏ ਤਾਂ ਬੈਂਕ ਦੀ ਇੱਕ ਲਿਮਿਟ ਆ ਵੀ 15 ਬੰਦੇ ਦੇ ਜਾਂ 20 ਦੇ ਜਾਂ 100 ਦੇ ਬਦਲਨੇ ਆ। ਤੁਸੀਂ ਸ਼ਾਮ ਨੂੰ ਜਾਂ 5 ਵਜੇ ਤੱਕ, 4 ਵਜੇ ਤੱਕ ਬੈਂਕ ਦੇ ਅੰਦਰ ਜਾਓਗੇ, ਉਹਨਾਂ ਕਹਿਣਾ ਹੁਣ ਬੰਦ ਹੈ ਜੀ, ਕੋਟਾ ਪੂਰਾ ਹੋ ਗਿਆ, ਤੁਸੀਂ ਵਾਪਸ। ਐਦਾਂ ਹੋਇਆ। ਮੇਰੇ ਕੋਲ ਕੈਨੇਡਾ ਤੋਂ ਕਿਸੇ ਕੋਈ ਰਿਟਾਇਰਡ ਪ੍ਰਿੰਸੀਪਲ ਸੀ ਪੰਜਾਬ ਦੀ, ਉਹ ਆਈ, ਕੁਝ ਦਿਨ ਪੁਰਾਣੀ ਗੱਲ ਹੈ, ਤੇ ਉਹ 2-3 ਦਿਨਾਂ ਦੀ ਤੰਗ ਹੁੰਦੀ ਗਈ। ਫਿਰ ਉਹਨੂੰ ਏਜੰਟ ਦੇਖ ਲਏ ਉਹਨੇ ਵੀ ਏਜੰਟਾਂ ਨਾਲ ਸੈਟਿੰਗ, ਏਜੰਟ ਉਹਨਾਂ ਕੋਲ ਪੈਂਦੇ ਰਹੇ ਵੀ ਆਂਟੀ ਬਦਲੀ ਕਰਾ ਦਾਂਗੇ, ਤੂੰ ਕੱਲ ਵੀ ਆਈ ਸੀ, ਪਰਸੋਂ ਵੀ, ਐਵੇਂ ਤੰਗ ਹੋਈ ਜਾਂਦੀ ਆ। ਇੱਕ ਦਿਨ 4 ਵਜੇ ਗਈ ਵੀ ਚੱਲ ਮੈਂ 4 ਵਜੇ ਲਾਈਨ ਲੱਗਦੀ, ਉਹ ਫਿਰ ਨਹੀਂ ਉਹਨੂੰ ਪੈਸੇ ਮਿਲੇ। ਫਿਰ ਅੱਕ ਕੇ ਕਹਿੰਦੀ ਮੈਂ NRI ਆ, ਮੇਰੇ 3 ਦਿਨ ਦਾ ਇੱਥੇ ਖਰਾਬ ਹੋ ਗਏ, ਚੱਲ ਦੱਸ। ਉਹਨੇ 20% ਦੇ ਨਾਲ ਸੈਟਿੰਗ ਕੀਤੀ ਏਜੰਟ ਤੋਂ। ਮੌਕੇ ਤੇ 4 ਵਜੇ ਤੇ ਗਈ ਸੀ, ਉਹ 6 ਵਜੇ ਰਾਤ ਨੂੰ ਸਵੇਰੇ ਸਵੇਰੇ ਆਪਣੇ ਘਰ ਵੀ ਆ ਗਈ ਪੈਸੇ ਲੈ ਕੇ। ਉਹਨੇ ਸਾਡੇ ਤੱਕ ਗੱਲ ਪਹੁੰਚਾਈ। ਫਿਰ ਲੱਗਿਆ ਤਾਂ ਬੜਾ ਵਧੀਆ ਧੰਦਾ ਹੈ। ਹੁਣ ਜਿਹੜੇ ਨੋਟ ਬਦਲੀ ਕਰਨ ਦਾ ਰਿਜ਼ਰਵ ਬੈਂਕ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਨਾਲ, ਚੰਡੀਗੜ੍ਹ ਪੁਲਿਸ ਦੀ ਮਿਲੀ ਭੁਗਤ ਦੇ ਨਾਲ ਏਜੰਟਾਂ ਉੱਥੇ ਦਰਜਨਾਂ ਦੀ ਗਿਣਤੀ 'ਚ ਖੜੇ। ਮੈਂ ਬੜੇ ਔਖੇ ਕਿਸੇ ਕੋਲ 10,000 ਰੁਪਏ ਅਰੇਂਜ ਕੀਤੇ, 2-2 ਹਜ਼ਾਰ ਰੁਪਏ ਦੇ, ਉਹ ਵੀ ਬੈਂਕ ਤੋਂ ਹੀ ਕੀਤੇ।
ਨਹੀਂ, 10-10,000, 10,000 ਰੁਪਏ ਇਕੱਠਾ ਕੀਤਾ। ਮੈਂ ਖੁਦ ਸੀਕ੍ਰੇਟ ਕੈਮਰਾ ਸਟਿੰਗ ਆਪਰੇਸ਼ਨ ਕੀਤਾ। ਸੈਟਿੰਗ ਹੋਈ, ਮੇਰੇ ਤੋਂ 3000 ਮੰਗੇ ਉਹਨਾਂ ਨੇ ਕਿ 7000 ਦੇਵਾਂਗੇ। ਅਖੀਰ ਨੂੰ ਫਿਰ ਮੈਂ ਲਾਲਚ ਦਿੱਤਾ, ਯਾਰ ਪੈਸਾ ਤਾਂ ਮੇਰੇ ਕੋਲ ਵੱਧ ਹੈ। ਫਿਰ ਕਹਿੰਦੇ ਅਸੀਂ 20% ਕੱਟਾਂਗੇ, ਤੈਨੂੰ 8000 ਰੁਪਏ ਮੋੜ ਦਾਂਗੇ। ਮੈਂ ਕਿਹਾ ਵੀ ਮੈਂ ਹੁਣ ਤੱਕ ਕਰਾਣੇ 10,000 ਰੁਪਇਆ, ਮੇਰੇ ਘਰੇ ਇੰਨੇ ਲੱਖ ਰੁਪਏ ਹੋਰ ਪਿਆ। ਮੈਂ ਕਿਹਾ ਮੈਂ ਪ੍ਰਾਪਰਟੀ ਡੀਲਰ ਹਾਂ, ਵੀ ਮੇਰੇ ਕੋਲ ਇੰਨੇ ਲੱਖ ਰੁਪਏ ਹੋਰ ਪਿਆ ਬਲੈਕ ਮਨੀ, ਉਹ ਰਿਸਕ ਨਹੀਂ, ਇਹਨੇ ਕਰ ਦਾਂਗੇ। ਮੈਂ ਕਿਹਾ ਜੇ ਤੂੰ ਮੇਰੇ 2 ਲੱਖ ਵੀ ਕਰਵਾ ਦਿੱਤੇ, 2 ਲੱਖ ਕਿਹਾ ਸੀ ਮੈਂ, ਤਾਂ ਇੱਕ ਪੋਲੀਟੀਕਲ ਪਾਰਟੀ ਦੇ ਪਏ ਆ ਮੇਰੇ ਕੋਲ ਪੈਸੇ, ਨੇਤਾ ਦੇ 2 ਕਰੋੜ ਰੁਪਇਆ, ਮੈਂ ਉਹਦੇ ਵੀ ਕਰਾ ਦਾਂਗਾ। ਇਸ ਕਰਕੇ ਉਹਨਾਂ ਨੇ ਮੇਰੀ ਸੈਟਿੰਗ ਕੀਤੀ, ਚੱਲ 8200 ਰੁਪਏ ਲੈ ਲਈ 10,000 ਦਾ। ਤੇ ਉਹ ਸਾਰਾ ਜਿਹੜੀ ਤੁਸੀਂ ਵੀਡੀਓ ਦੇਖੋ, ਤੇ ਉਹਨੇ ਮੇਰੇ ਕੋਲ ਕੀਤਾ ਤੇ ਬਿਲਕੁਲ ਆਨਲਾਈਨ ਸਕਿੰਟਾਂ 'ਚ ਮੇਰੇ ਗੂਗਲ ਪੇ ਦੇ ਉੱਤੇ ਮੈਨੂੰ 8200 ਰੁਪਏ ਉਹਨਾਂ ਟ੍ਰਾਂਸਫਰ ਵੀ ਕਰਤਾ, 10,000 ਲੈ ਕੇ।
ਬੈਂਕ 'ਚ ਸਿੱਧੇ ਟ੍ਰਾਂਸਫਰ ਕੀਤੀ ਉਹਨੇ।
ਆਪਣੇ ਆਪਣੇ ਗੂਗਲ ਪੇ ਤੇ। ਉਹ ਕਹਿੰਦੇ ਗੱਡੀ 'ਚ ਸਾਡੇ ਪੈਸੇ ਪਏ, ਜਿੰਨੇ ਮਰਜ਼ੀ ਚੱਕੋ, ਮੇਰੇ ਬੈਂਕ 'ਚ ਪਏ ਪੈਸੇ ਚੱਕੋ ਜਿੰਨੇ ਮਰਜ਼ੀ। ਉਹਨੇ ਮੈਨੂੰ ਸਬੂਤ ਦਿੱਤਾ ਵੀ ਤੁਹਾਨੂੰ ਤੇ ਟਾਈਮ ਵੇਸਟ ਕਰਨ ਦੀ ਲੋੜ ਨਹੀਂ ਹੈ, ਚੱਕੋ ਪੈਸੇ ਤੇ 8200 ਲੈ ਜਾਓ। ਇਹ ਸਾਰੀ ਮਿਲੀ ਭੁਗਤ ਰਿਜ਼ਰਵ ਬੈਂਕ ਦੇ ਅਧਿਕਾਰੀਆਂ ਦੇ ਨਾਲ ਹੋ ਰਹੀ ਹੈ, ਪੂਰੇ ਦੇਸ਼ 'ਚ ਹੋ ਰਹੀ ਹੈ, ਜਿੰਨੀਆਂ ਇਹ ਬ੍ਰਾਂਚਾਂ ਹੈਗੀਆਂ। ਫਿਰ ਇਸ ਆਧਾਰ ਤੇ ਮੈਂ ਕੁਝ ਮੀਡੀਆ ਵਾਲੇ ਦੋਸਤਾਂ ਨੂੰ ਲੈ ਕੇ ਰਿਜ਼ਰਵ ਬੈਂਕ ਦੇ ਅਧਿਕਾਰੀ ਨੂੰ ਮਿਲਿਆ, ਉਹਨੇ ਧਿਆਨ 'ਚ ਇਹ ਮਾਮਲਾ ਲਿਆਂਦਾ। ਉਹਨਾਂ ਨੇ ਕੁਝ ਵੀ ਨਹੀਂ ਕੀਤਾ। ਮੈਨੂੰ ਕਹਿੰਦੇ ਜਾ ਕੇ ਸ਼ਿਕਾਇਤ ਚੰਡੀਗੜ੍ਹ ਪੁਲਿਸ ਨੂੰ ਦੇ ਦੇ। ਬਾਹਰ ਚੰਡੀਗੜ੍ਹ ਪੁਲਿਸ ਖੜੀ ਹੈ। ਤੇ ਹੁਣ ਤਾਂ ਨੋਟਬੰਦੀ ਤੇ ਉਹ ਟਾਈਮ ਵੀ ਨਿਕਲ ਗਿਆ। ਅੱਜ ਦੀ ਵੀ ਖਬਰ ਹੈ ਕਿ ਹਿੰਦੀ ਦੇ ਅਖਬਾਰ ਦੀ ਕਿ ਹੁਣ ਵੀ ਇਸ ਸਮੇਂ ਲਾਈਨਾਂ ਉੱਥੇ ਐਸੇ ਤਰੀਕੇ ਨਾਲ ਲੱਗੀਆਂ ਹੋਈਆਂ।